ਅੱਜ ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਅਤੇ ਸਭ ਨੂੰ Major Mangat ਵੱਲੋਂ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਇਸ ਹਫਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਜਿਹੜਾ ਉਹ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਅਸੀਂ ਤੁਹਾਨੂੰ ਆਪਣੇ ਚੈਨਲ ਵੱਲੋਂ, ਆਪਣੇ ਪਰਿਵਾਰ ਵੱਲੋਂ ਅਸੀਂ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਇਸ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਅਤੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਸੋ ਉਹਨਾਂ ਤੇ ਆਪ ਵੀ ਚੱਲੋ ਤੇ ਜਿਹੜੇ ਲੋਕਾਂ ਨੂੰ ਤੁਸੀਂ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਬਾਰੇ ਡਿਸਕਸ ਕਰਦੇ ਹੋ ਤਾਂ ਉਹਨਾਂ ਨੂੰ ਵੀ ਪ੍ਰੇਰੋ ਕਿ ਉਹ ਵੀ ਉਹਨਾਂ ਦੀ ਜਿਹੜੀ ਸਿੱਖਿਆ ਹੈ ਉਹਦੇ ਤੇ ਅਮਲ ਕਰਨ। ਤਾਂ ਉਹਨਾਂ ਦੀ ਸਿੱਖਿਆ ਵਿੱਚ ਜਿਹੜੇ ਤਿੰਨ ਚੀਜ਼ਾਂ ਨੇ ਮੁੱਖ ਤੌਰ ਤੇ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਤਾਂ ਮਤਲਬ ਦੁਨੀਆ ਦੇ ਸੁਨਹਿਰੀ ਅਸੂਲ ਹਨ ਹੀ ਕਿ ਜਿਹੜਾ ਹੈਗਾ ਤੁਸੀਂ ਉਹ ਹਮੇਸ਼ਾ ਦੂਸਰਿਆਂ ਦੀ ਮਦਦ ਕਰੋ। ਤੇ ਨਾਲ ਹੀ ਜਿਹੜਾ ਉਹਨਾਂ ਦਾ ਹੋਰ ਮਤਲਬ ਜਿਹੜਾ ਸਮਝਣਯੋਗ ਚੀਜ਼ ਹੈ, ਉਹਨਾਂ ਨੇ ਕਿਹਾ ਕਿ ਜਿਹੜਾ ਪਾਣੀ ਹੈ ਇਹ ਇਨਸਾਨੀਅਤ ਦਾ ਪਿਤਾ ਹੈ ਤੇ ਜਿਹੜੀ ਧਰਤੀ ਹੈ ਇਹ ਮਾਤਾ ਹੈ। ਸੋ ਜਿਸ ਤਰ੍ਹਾਂ ਆਪਣੇ ਮਾਂ ਪਿਓ ਦਾ ਤੁਸੀਂ ਸਤਿਕਾਰ ਕਰਦੇ ਹੋ ਤੇ ਇਸੇ ਤਰ੍ਹਾਂ ਇਹਨਾਂ ਦਾ ਸਤਿਕਾਰ। ਸੋ ਗੁਰੂ ਨਾਨਕ ਸਾਹਿਬ ਨੇ ਜਿੱਥੇ ਪਾਣੀ ਦੀ, ਧਰਤੀ ਦੀ ਮਹੱਤਤਾ ਸਾਨੂੰ ਦਰਸਾਈ, ਸੋ ਉੱਥੇ ਨਾਲ ਦੀ ਨਾਲ ਸਾਡੇ ਖਾਣ ਪੀਣ ਬਾਰੇ ਵੀ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਕਿ ਜਿਹੜੀ ਚੀਜ਼ ਤੁਹਾਡੀ ਬਾਡੀ ਨੂੰ, ਤੁਹਾਡੇ ਸਿਹਤ ਨੂੰ ਸੂਟ ਨਹੀਂ ਕਰਦੀ ਤੇ ਉਹ ਚੀਜ਼ਾਂ ਤੁਹਾਨੂੰ ਨਹੀਂ ਖਾਣੀਆਂ ਚਾਹੀਦੀਆਂ। ਸੋ ਜੇ ਅਸੀਂ ਇਹਨਾਂ ਦੋ ਤਿੰਨ ਚੀਜ਼ਾਂ ਤੇ ਹੀ ਅਮਲ ਕਰ ਲਈਏ ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਦੂਸਰਿਆਂ ਨਾਲ ਕਿਸੇ ਦਾ ਹੱਕ ਨਾ ਮਾਰਨਾ ਤੇ ਧਰਤੀ ਨੂੰ ਬਚਾ ਕੇ ਰੱਖਣਾ, ਉਪਜਾਊ ਸ਼ਕਤੀ ਨੂੰ ਬਚਾ ਕੇ ਰੱਖਣਾ ਤੇ ਇਸੇ ਪ੍ਰਕਾਰ ਆਪਣੇ ਪਾਣੀ ਨੂੰ ਬਚਾ ਕੇ ਰੱਖਣਾ ਤੇ ਸਾਡੀ ਜਿਹੜੀ ਹਵਾ ਹੈ ਇਸ ਨੂੰ ਬਚਾ ਕੇ ਰੱਖਣਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੇ ਅਮਲ ਕਰਨਾ ਬਹੁਤ ਜ਼ਰੂਰੀ ਆ। ਸੋ ਦੂਸਰਾ ਹੈਗਾ ਕਿ ਜਿਹੜੇ ਨਸ਼ੇ ਨੇ, ਨਸ਼ੇ ਜਿਹੜੇ ਹੈਗੇ ਉਹ ਤੁਹਾਡੇ ਸਰੀਰ ਨੂੰ ਗਾਲਦੇ ਨੇ, ਨੁਕਸਾਨ ਪਹੁੰਚਾਉਂਦੇ ਨੇ, ਜਾਂ ਮਤਲਬ ਕੋਈ ਵੀ ਨਸ਼ਾ ਕਿਸੇ ਵੀ ਕਿਸਮ ਦਾ, ਸੋ ਉਹ ਜਿਹੜਾ ਹੈਗਾ ਉਹਦੇ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ। ਇਸ ਪ੍ਰਕਾਰ ਮਨੁੱਖ ਨੂੰ ਆਪਣੀ ਸਿਹਤ ਦਾ ਜਿਹੜਾ ਧਿਆਨ ਹੈ ਉਹ ਰੱਖਣਾ ਚਾਹੀਦਾ। ਸੋ ਦੂਸਰੀ ਗੱਲ ਇਹ ਹੈਗੀ ਹੈ ਕਿ ਤੁਸੀਂ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਕਿਸ ਤਰ੍ਹਾਂ ਬੁਲੰਦ ਕਰਦੇ ਹੋ, ਇਹ ਸਾਨੂੰ ਗੁਰੂ ਨਾਨਕ ਸਾਹਿਬ ਨੇ ਸਿਖਾਇਆ ਹੈ। ਸੋ ਜਦੋਂ ਬਾਬਰ ਨੇ ਹਮਲਾ ਕੀਤਾ ਤਾਂ ਗੁਰੂ ਨਾਨਕ ਸਾਹਿਬ ਉਸ ਵਕਤ ਏਮਨਾਬਾਦ ਸਨ ਤੇ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਤੇ ਬਾਬਰ ਨੂੰ ਵੰਗਾਰਿਆ ਕਿ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਧਰਮ ਕਰਮ ਦੋਈ ਛੱਪ ਖੜੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ।
ਸੋ ਕੀ ਅਸੀਂ ਅੱਜ ਬੋਲਦੇ ਹਾਂ? ਕੀ ਅਸੀਂ ਅੱਜ ਜ਼ਾਲਮ ਨੂੰ ਜ਼ਾਲਮ ਕਹਿਣ ਦੀ ਹਿੰਮਤ ਰੱਖਦੇ ਹਾਂ? ਜਾਂ ਅਸੀਂ ਪਰਿਸਥਿਤੀਆਂ ਨੂੰ ਦੇਖ ਕੇ ਕਿ ਉਹ ਸਾਡਾ ਕੋਈ ਇਨਾਮ ਸਨਮਾਨ ਦੇ ਵਿੱਚ ਵਿਘਨ ਨਾ ਪੈ ਜਾਵੇ ਜਾਂ ਸਾਨੂੰ ਕਿਸੇ ਟਰਬਲ 'ਚ ਨਾ ਪਾ ਦੇਣ ਜਿਹੜੇ ਹਾਕਮ ਨੇ, ਤਾਂ ਅਸੀਂ ਜਿਹੜਾ ਹੈਗਾ ਉਹ ਚੁੱਪ ਕਰ ਜਾਂਦੇ ਹਾਂ। ਸੋ ਇਹ ਚੀਜ਼ ਵੀ ਸਾਨੂੰ ਸਿੱਖਣ ਦੀ ਲੋੜ ਹੈ ਕਿ ਜੇ ਤੁਹਾਡੇ ਸਾਹਮਣੇ ਜ਼ੁਲਮ ਹੋ ਰਿਹਾ, ਗਰੀਬ ਜਨਤਾ ਨੂੰ ਮਾਰਿਆ ਜਾ ਰਿਹਾ, ਔਰਤਾਂ ਨੂੰ ਬੇਪਤ ਕੀਤਾ ਜਾ ਰਿਹਾ, ਤਾਂ ਜਿਹੜਾ ਹੈਗਾ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਇਹ ਵੀ ਸਾਨੂੰ ਗੁਰੂ ਨਾਨਕ ਸਾਹਿਬ ਨੇ ਸਿਖਾਇਆ। ਤੇ ਦੂਸਰਾ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ, ਉਹ ਸਿਖਾਇਆ ਸਹਿਣਸ਼ੀਲਤਾ, ਦੂਸਰੇ ਲੋਕਾਂ ਨਾਲ ਮਿਲ ਜੁਲ ਕੇ ਰਹਿਣਾ। ਤੇ ਗੁਰੂ ਨਾਨਕ ਸਾਹਿਬ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਟਰੈਵਲ ਹੈ ਜਿਹੜਾ ਉਹ ਸ਼ੁਰੂ ਕੀਤਾ। ਤੋ ਉਹ ਜਿਹੜਾ ਹੈਗਾ ਪੂਰੇ ਭਾਰਤ 'ਚ ਨਹੀਂ, ਤਕਰੀਬਨ ਅੱਧ ਨਾਲੋਂ ਵੱਧ ਉਹ ਏਸ਼ੀਆ ਦੇ ਵਿੱਚ ਘੁੰਮੇ, ਪੈਦਲ ਘੁੰਮੇ, ਠੀਕ ਆ। ਪਹਾੜਾਂ ਦੇ ਰਸਤੇ ਕਿੰਨੇ ਜਿਹੜੇ ਹਨ ਉਹ ਮੁਸ਼ਕਿਲ ਹੁੰਦੇ ਨੇ, ਤਾਂ ਉਹ ਬਗੈਰ ਕਿਸੇ ਮਤਲਬ ਇਸ ਤਰ੍ਹਾਂ ਦੀ ਸਹੂਲਤ ਦੇ, ਜਿਹੜੀਆਂ ਸਹੂਲਤਾਂ ਸਾਡੇ ਕੋਲ ਅੱਜ ਨੇ, ਭਾਰੇ ਕੱਪੜੇ ਨੇ, ਸ਼ੂਅ ਨੇ, ਮਤਲਬ ਆਪਾਂ ਉਹਨਾਂ 'ਚੋਂ ਤਾਂ ਹੈ ਨਹੀਂ ਜਿਹੜੇ ਕਹਿੰਦੇ ਨੇ ਕਿ ਗੁਰੂ ਮਰਦਾਨੇ ਨੇ ਕਿਹਾ ਕਿ ਮੀਚ ਮਰਦਾਨੇ ਨੂੰ ਕਿਹਾ ਕਿ ਮੀਚ ਮਰਦਾਨੇ ਅੱਖਾਂ ਤੇ ਪਹੁੰਚ ਗਏ। ਅਤੇ ਜਦੋਂ ਅਸੀਂ ਇਸ ਤਰ੍ਹਾਂ ਕਹਿੰਦੇ ਹਾਂ ਤਾਂ ਅਸੀਂ ਜਿਹੜੀ ਗੁਰੂ ਨਾਨਕ ਸਾਹਿਬ ਦੀ ਘਾਲਣਾ ਹੈ ਅਤੇ ਉਹਨੂੰ ਅਸੀਂ ਇਗਨੋਰ ਕਰਦੇ ਹਾਂ, ਮਤਲਬ ਅਸੀਂ ਸਮਝਦੇ ਹਾਂ ਕਿ ਬੰਦੇ ਦੇ ਵੱਸ ਦਾ ਰੋਗ ਨਹੀਂ, ਕਿਉਂਕਿ ਅਸੀਂ ਉਹ ਚੀਜ਼ਾਂ ਆਪ ਨਹੀਂ ਕਰ ਸਕਦੇ। ਲੇਕਿਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਇੱਕ ਯਾਤਰਾ ਜਿਹੜੀ ਕਰਨੀ ਹੈ ਅਤੇ ਜਦੋਂ ਮਨੁੱਖਤਾ ਨੂੰ ਅਸੀਂ ਚੰਗੇ ਰਾਹ ਪਾਉਣਾ ਹੈ। ਸੋ ਜਾਂਦੇ ਨੇ, ਪਹਾੜਾਂ 'ਚ ਠਹਿਰਦੇ ਨੇ, ਦੂਸਰੇ ਲੋਕਾਂ ਨਾਲ ਮੁਲਾਕਾਤਾਂ ਕਰਦੇ ਨੇ, ਆਪਣੇ ਵਿਰੋਧੀਆਂ ਨਾਲ ਮੁਲਾਕਾਤਾਂ ਕਰਦੇ ਨੇ। ਸੋ ਇੱਥੇ ਇਹ ਵੀ ਸਿੱਖਣ ਦੀ ਲੋੜ ਹੈ ਕਿ ਗੁਰੂ ਨਾਨਕ ਸਾਹਿਬ ਆਪਣੇ ਵਿਰੋਧੀਆਂ ਕੋਲ ਚੱਲ ਕੇ ਜਾਂਦੇ ਸੀ। ਤਾਂ ਅਸੀਂ ਅੱਜ ਵਿਰੋਧੀ ਨੂੰ ਦੇਖਣਾ ਨਹੀਂ ਚਾਹੁੰਦੇ, ਅਸੀਂ ਅੱਜ ਵਿਰੋਧੀ ਨੂੰ ਬੋਲਣ ਨਹੀਂ ਦੇਣਾ ਚਾਹੁੰਦੇ, ਅਸੀਂ ਅੱਜ ਉਹਨੂੰ ਸਟੇਜ 'ਤੇ ਨਹੀਂ ਖੜ੍ਹਨ ਦੇਣਾ ਚਾਹੁੰਦੇ। ਠੀਕ ਹੈ, ਪਹਿਲਾਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਕਿ ਇਹਨੂੰ ਉਤਾਰੋ ਥੱਲੇ ਸਟੇਜ ਤੋਂ, ਥੱਲੇ ਛੇਤੀ ਕਰੋ। ਅਤੇ ਗੁਰੂ ਨਾਨਕ ਸਾਹਿਬ ਭਾਵੇਂ ਉਹ ਕੌਡਾ ਰਾਖਸ਼ ਸੀਗਾ ਅਤੇ ਭਾਵੇਂ ਉਹ ਸਧਨਾ ਕਸਾਈ ਸੀਗਾ, ਭਾਵੇਂ ਉਹ ਆਪਣੇ ਗੋਰਖ ਦਾ ਗੋਰਖ ਦੇ ਚੇਲੇ ਸੀ, ਤਾਂ ਉਹਨਾਂ ਕੋਲ ਗਏ ਸਿੱਧਾਂ ਕੋਲ, ਅਤੇ ਉਹਨਾਂ ਕੋਲ ਜਾ ਕੇ ਆਪਣੀ ਗੱਲ ਰੱਖੀ ਕਿ ਮੇਰੇ ਭਾਈ ਆਹ ਵਿਚਾਰ ਨੇ, ਅਤੇ ਉਹਨਾਂ ਨੇ ਕਿਸੇ ਦੇ ਵਿਚਾਰਾਂ 'ਤੇ ਪਾਬੰਦੀ ਨਹੀਂ ਲਾਈ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਲੀਲ ਨਾਲ ਵਿਚਾਰ ਦਿਓ ਅਤੇ ਜੇ ਤੁਹਾਡੇ ਵਿਚਾਰ ਮੰਨਣਯੋਗ ਹੋਣਗੇ ਤਾਂ ਮੈਂ ਬਹਿਸ ਕਰਨ ਨੂੰ ਤਿਆਰ ਹਾਂ। ਲੇਕਿਨ ਗੁਰੂ ਨਾਨਕ ਸਾਹਿਬ ਦਾ ਜਿਹੜਾ ਗਿਆਨ ਸੀ ਉਹ ਐਡਾ ਵਿਸ਼ਾਲ ਸੀ ਕਿ ਉਹਨਾਂ ਨੂੰ ਕੋਈ ਹਰਾ ਨਹੀਂ ਸਕਿਆ ਅਤੇ ਉਹਨਾਂ ਦੀ ਜਿਹੜੀ ਕਹੀ ਹੋਈ ਗੱਲ ਸੀ ਉਹ ਹਰ ਜਗ੍ਹਾ ਪ੍ਰਮਾਣ ਕੀਤੀ ਜਾਂਦੀ ਰਹੀ। ਸੋ ਮੈਂ ਉਹਨਾਂ ਦੇ ਕਾਫੀ ਸਥਾਨਾਂ 'ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਬਹੁਤੇ ਨਹੀਂ ਲੇਕਿਨ ਜਿੰਨਿਆਂ ਕਿਤੇ ਮੈਂ ਗਿਆ।
ਅਤੇ ਜਿੱਥੇ ਸਿੱਧਾਂ ਨਾਲ ਗੋਸ਼ਟ ਹੋਈ ਸੀ ਨਾਨਕ ਮਤੇ, ਅਤੇ ਮੈਂ ਉੱਥੇ ਵੀ ਗਿਆ, ਤਾਂ ਉਹ ਚੀਜ਼ਾਂ ਜਿਹੜੀਆਂ ਉਹ ਉੱਥੇ ਵੀ ਮੈਂ ਦੇਖੀਆਂ ਨੇ, ਉਹ ਇਲਾਕਾ ਦੇਖਿਆ। ਸੋ ਇਸੇ ਤਰ੍ਹਾਂ ਮੈਂ ਆਪਣੇ ਸੁਲਤਾਨਪੁਰ ਲੋਧੀ ਤੋਂ ਜਿੱਥੇ ਉਹ ਨੌਕਰੀ ਕਰਦੇ ਸੀ ਮੋਦੀਖਾਨੇ ਦੇ ਵਿੱਚ, ਉਹ ਥਾਂ ਵੀ ਦੇਖੀ ਹੈ, ਉਹ ਪ- ਵੱਟੇ ਵੀ ਦੇਖੇ ਨੇ। ਤਾਂ ਉਹ ਜਦੋਂ ਆਪਣੀ ਭੈਣ ਦੇ ਘਰ ਰਹਿੰਦੇ ਸੀ, ਉਹ ਘਰ ਵੀ ਦੇਖਿਆ। ਅਤੇ ਫਿਰ ਜਦੋਂ ਉਹ ਆਪਦਾ ਵੱਖਰਾ ਘਰ ਲੈ ਕੇ ਰਹਿਣ ਲੱਗ ਗਏ ਸੀ ਆਪਣੇ ਬੇਟੇ ਸ਼੍ਰੀ ਚੰਦ ਅਤੇ ਲਖਮੀ ਦਾਸ ਨਾਲ, ਆਪਣੀ ਪਤਨੀ ਨਾਲ, ਸੋ ਮੈਂ ਉਹ ਘਰ ਵੀ ਦੇਖਿਆ। ਸੋ ਬੜੀ ਸਾਦਗੀ ਅਤੇ ਬੜੇ ਮਤਲਬ ਇੱਕ ਵਧੀਆ ਇਨਸਾਨ ਸਨ ਉਹ। ਸੋ ਲੇਕਿਨ ਅਸੀਂ ਉਹਨਾਂ ਬਾਰੇ ਕੁਛ ਵੀ ਮਤਲਬ ਨਹੀਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਖੋਜ ਨਹੀਂ ਕੀਤੀ। ਸੋ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਮਤਲਬ ਜਿਵੇਂ ਇੱਕ ਪੂਜਾ ਦੇ ਤੌਰ 'ਤੇ ਰੱਖ ਲਿਆ ਕਿ ਘਰ 'ਚ ਕੈਲੰਡਰ ਲਾ ਕੇ ਬਸ ਮੱਥੇ ਟੇਕੇ, ਬਾਬਾ ਜੀ ਸਾਡਾ ਆਹ ਕਰਦੇ, ਬਾਬਾ ਜੀ ਸਾਡਾ ਉਹ ਕਰਦੇ। ਲੇਕਿਨ ਨਾ ਅਸੀਂ ਉਹਨਾਂ ਦੀ ਬਾਣੀ ਸਮਝਣ ਦੀ ਕੋਸ਼ਿਸ਼ ਕੀਤੀ ਅਤੇ ਨਾ ਹੀ ਉਹਨਾਂ ਦਾ ਫਲਸਫਾ ਸਮਝਣ ਦੀ ਕੋਸ਼ਿਸ਼ ਕੀਤੀ। ਸੋ ਇਸੇ ਪ੍ਰਕਾਰ ਜੇ ਆਪਾਂ ਦੇਖੀਏ ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਅਤੇ ਜਿਹੜੀਆਂ ਗੁਰੂ ਨਾਨਕ ਸਾਹਿਬ ਤੋਂ ਜੇ ਅਸੀਂ ਉਹਨਾਂ ਦੀ ਬਾਣੀ ਨੂੰ ਨਹੀਂ ਵੀ ਚੰਗੀ ਤਰ੍ਹਾਂ ਡੀਪਲੀ ਪੜ੍ਹਨਾ ਤਾਂ ਸਾਨੂੰ ਸਮਝ ਨਹੀਂ ਆਉਂਦੀ, ਕਿਉਂਕਿ ਬਹੁਤ ਸਾਰੇ ਸਾਡੇ ਲੋਕ ਨੇ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਨੇ, ਬਾਣੀ ਸੁਣਦੇ ਵੀ ਨੇ, ਪਰ ਉਹਨਾਂ ਨੂੰ ਸਮਝ ਨਹੀਂ ਆਉਂਦੀ। ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਘਰਾਂ 'ਚ ਅਖੰਡ ਪਾਠ ਰਖਾਉਂਦੇ ਨੇ, ਪਾਠ ਕਰਾਉਂਦੇ ਨੇ, ਲੇਕਿਨ ਉਹਨਾਂ ਨੂੰ ਬਾਣੀ ਸਮਝ ਨਹੀਂ ਆਉਂਦੀ। ਇਹ ਨਹੀਂ ਕਿ ਬਾਣੀ ਸਮਝ ਆ ਨਹੀਂ ਸਕਦੀ, ਆ ਸਕਦੀ ਹੈ, ਲੇਕਿਨ ਅਸੀਂ ਸਮਝਣਾ ਨਹੀਂ ਚਾਹੁੰਦੇ। ਅਤੇ ਅਖੰਡ ਪਾਠ ਜਿਹੜੇ ਅਸੀਂ ਕਰਾਉਂਦੇ ਹਾਂ, ਉਹ ਇਸ ਲਈ ਕਰਾਉਂਦੇ ਹਾਂ ਵੀ ਕਿ ਹਾਂ ਸਾਡਾ ਘਰ ਦੇਖ ਜੋ, ਜਾਂ ਅਸੀਂ ਬੇਟੇ ਦੀ ਸ਼ਾਦੀ ਕਰਨੀ ਹੈ, ਬੇਟੀ ਦੀ ਸ਼ਾਦੀ ਕਰਨੀ ਹੈ, ਅਤੇ ਚਲੋ ਨਾਲੇ ਬਹਾਨੇ ਨਾਲ ਲੋਕ ਆ ਜਾਣਗੇ, ਨਾਲੇ ਇੱਥੋਂ ਅਸੀਂ ਕਾਰਡ ਦੇ ਦਾਂਗੇ, ਲੱਡੂ ਦੇ ਦਾਂਗੇ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਅਸੀਂ ਮੁੱਖ ਰੱਖ ਕੇ ਕਰਾਉਂਦੇ ਹਾਂ। ਸੋ ਗੁਰਬਾਣੀ ਨਾਲ ਸਾਡਾ ਕੋਈ ਬਹੁਤਾ ਲੈਣ ਦੇਣ ਨਹੀਂ ਹੈ, ਅਤੇ ਜਾਂ ਅਸੀਂ ਦਿਖਾਵੇ ਨੂੰ ਕਰਾਉਂਦੇ ਹਾਂ, ਠੀਕ, ਅਤੇ ਵੀ ਲੋਕਾਂ ਨੂੰ ਸੱਦ ਲਿਆ ਜੀ, ਇੰਨਾ ਇਕੱਠ ਹੋਇਆ ਜੀ, ਫਲਾਣਾ ਮਿਨਿਸਟਰ ਆਇਆ ਜੀ, ਮੰਤਰੀ ਨੇ ਭਾਸ਼ਣ ਦਿੱਤਾ ਜੀ। ਸੋ ਇਹਨਾਂ ਚੀਜ਼ਾਂ ਨੂੰ ਕਰਾਉਂਦੇ ਹਾਂ। ਸ ਗੁਰੂ ਨਾਨਕ ਸਾਹਿਬ ਨੂੰ ਜਿਹੜਾ ਹੈਗਾ ਜਾਣਨ ਦਾ ਉਹ ਨਾ ਸਾਡੇ ਕੋਲ ਸਮਾਂ ਅਤੇ ਨਾ ਹੀ ਅਸੀਂ ਜਾਣਨਾ ਚਾਹੁੰਦੇ ਹਾਂ, ਕਿਉਂਕਿ ਜੇ ਅਸੀਂ ਜਾਣਨਾ ਚਾਹਵਾਂਗੇ ਤਾਂ ਉਹ ਜਿਹੜੀਆਂ ਚੀਜ਼ਾਂ ਨੇ ਫਿਰ ਉਹ ਸਾਡੇ ਹੀ ਸਾਡੇ ਹੀ ਖਿਲਾਫ ਨੇ ਜਿਹੜੀਆਂ ਉਹ ਸਾਨੂੰ ਲੱਗਦੀਆਂ ਨੇ। ਅਤੇ ਜਦੋਂ ਕਹਿੰਦਾ, ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਜਿਹੜਾ ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਪਰ ਅਸੀਂ ਤਾਂ ਬਿਜ਼ਨਸਾਂ ਦੇ ਵਿੱਚ ਹੱਕ ਮਾਰਨਾ ਆਪਣਾ ਹੱਕ ਸਮਝਦੇ ਹਾਂ, ਦੂਜਿਆਂ ਨੂੰ ਨੀਵਾਂ ਦਿਖਾਉਣਾ, ਦੂਜਿਆਂ ਦੀ ਕਮਾਈ ਨੂੰ ਖਾਣਾ, ਅਤੇ ਮੁਨਾਫਾਖੋਰੀ ਹੋਰ ਕੀ ਹੈ, ਇਹੀ ਹੈ। ਅਤੇ ਜੇ ਤੁਸੀਂ ਝੂਠ ਨਹੀਂ ਬੋਲਦੇ, ਤੁਸੀਂ ਬਿਜ਼ਨਸ ਨਹੀਂ ਕਰ ਸਕਦੇ। ਜੇ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਜਿਹੜਾ ਹੈਗਾ ਉਹ ਹੈਗਾ ਹੀ ਇਹ ਹੈ ਕਿ ਬਿਜ਼ਨਸਮੈਨ ਉਹੀ ਬੰਦਾ ਜ ਬਣ ਸਕਦਾ ਜਿਹੜਾ ਦੂਜਿਆਂ ਦਾ ਹੱਕ ਮਾਰਨਾ ਜਾਣਦਾ ਹੋਵੇ, ਠੀਕ ਹੈ, ਚੀਜ਼ ਨੂੰ ਅੱਧੀ ਕੀਮਤ 'ਤੇ ਲੈ ਕੇ ਉਹਨੂੰ ਡਬਲ ਕਰਕੇ ਵੇਚਣਾ ਜਾਣਦਾ ਹੋਵੇ, ਉਹ 'ਚ ਮਿਲਾਵਟ ਕਰ ਸਕਦਾ ਹੋਵੇ। ਸੋ ਇਹ ਸਾਰੀਆਂ ਚੀਜ਼ਾਂ ਨੇ। ਸੋ ਅਸੀਂ ਹਰੇਕ ਸਾਲ ਜਿਹੜਾ ਹੈਗਾ ਉਹ ਗੁਰੂ ਨਾਨਕ ਸਾਹਿਬ ਦਾ ਵੀ ਬਰਥਡੇ ਮਨਾ ਲੈਂਦੇ ਹਾਂ, ਸੋ ਭਗਤ ਸਿੰਘ ਦੀ ਜਯੰਤੀ ਆਉਂਦੀ ਆ ਉਹ ਵੀ ਮਨਾ ਲੈਂਦੇ ਹਾਂ। ਸੋ ਸਾਡਾ ਜਿਹੜਾ ਮਕਸਦ ਹੈਗਾ ਉਹ ਸਿਰਫ ਇਹਨਾਂ ਦੀ ਜਿਹੜੇ ਮਹਾਨ ਬੰਦੇ ਨੇ ਦੀ ਪੂਜਾ ਕਰਨ ਤੱਕ ਰਹਿ ਗਿਆ ਤੇ ਹੋਰ ਹੈ ਨਹੀਂ। ਸੋ ਮੈਂ ਤਾਂ ਇਹੀ ਕਹੂੰਗਾ ਕਿ ਭਾਈ ਉਹਨਾਂ ਦੇ ਜਿਹੜੇ ਕਹੀਆਂ ਹੋਈਆਂ ਗੱਲਾਂ ਨੇ ਉਹਨਾਂ ਨਾਲ ਜੁੜੋ, ਉਹਨਾਂ ਦੇ ਜੀਵਨ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਕਿਸ ਤਰ੍ਹਾਂ ਉਹ ਸੰਗੀਤ ਨੂੰ ਪਿਆਰ ਕਰਦੇ ਸੀ, ਕਿਸ ਤਰ੍ਹਾਂ ਉਹ ਜਿਹੜਾ ਸਾਹਿਤ ਨੂੰ ਪਿਆਰ ਕਰਦੇ ਸੀ, ਕਿਸ ਤਰ੍ਹਾਂ ਉਹ ਟਰੈਵਲ ਨੂੰ ਪਿਆਰ ਕਰਦੇ ਸੀ, ਕਿਸ ਤਰ੍ਹਾਂ ਉਹ ਆਪਣੇ ਲੋਕਾਂ ਨੂੰ ਪਿਆਰ ਕਰਦੇ ਸੀ, ਕਿਸ ਤਰ੍ਹਾਂ ਉਹ ਜ਼ੁਲਮ ਦੇ ਖਿਲਾਫ ਖੜ੍ਹਦੇ ਸੀ, ਕਿਸ ਤਰ੍ਹਾਂ ਉਹਨਾਂ ਨੇ ਹਰ ਗੱਲ ਦਾ ਜਿਹੜਾ ਜਵਾਬ ਹੈ ਉਹ ਬੜੀ ਸਪਸ਼ਟਤਾ ਨਾਲ ਦਿੱਤਾ। ਜਦੋਂ ਉਹਨਾਂ ਨੂੰ ਕਿਸੇ ਨੇ ਕੋਈ ਵੀ ਸਵਾਲ ਪੁੱਛਿਆ, ਮਾਸ ਬਾਰੇ ਸਵਾਲ ਪੁੱਛਿਆ ਤਾਂ ਬੜੀ ਸਪਸ਼ਟਤਾ ਨਾਲ ਜਵਾਬ ਦਿੱਤਾ। ਅਤੇ ਪਾਂਡਿਆਂ ਨੇ ਉਹਨਾਂ ਨੂੰ ਕੋਈ ਸਵਾਲ ਪੁੱਛੇ ਅਤੇ ਉਹ ਕਹਿੰਦਾ ਵੀ ਤੂੰ ਮਾਸ ਤੋਂ ਹੀ ਜੰਮਿਆ, ਮਾਸ ਹੀ ਤੈਨੂੰ ਵਿਆਹ ਕੇ ਲਿਆਇਆ, ਤਾਂ ਮਾਸ ਦੇ ਵਿੱਚ ਹੀ ਤੂੰ ਰਹਿੰਦਾ, ਤੂੰ ਮੈਨੂੰ ਮਾਸ ਤੋਂ ਕੀ ਸਵਾਲ ਪੁੱਛਦਾ, ਮਾਸ ਤੋਂ ਤੂੰ ਕਦੇ ਵੱਖ ਹੋ ਹੀ ਨਹੀਂ ਸਕਦਾ। ਸੋ ਇਸੇ ਤਰ੍ਹਾਂ ਉਹਨੂੰ ਖਾਣ ਪੀਣ ਬਾਰੇ ਸਵਾਲ ਪੁੱਛੇ ਗਏ, ਇਸੇ ਤਰ੍ਹਾਂ ਉਹਨਾਂ ਨੂੰ ਸੂਤਕ ਬਾਰੇ ਸਵਾਲ ਪੁੱਛੇ ਗਏ ਕਿ ਮਰੇ ਦੇ ਘਰ ਖਾਣਾ ਚਾਹੀਦਾ ਕਿ ਨਹੀਂ, ਤਾਂ ਉਹਨਾਂ ਨੇ ਕਿਹਾ ਕਿ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ, ਠੀਕ ਹੈ। ਤੇ ਉਹਨਾਂ ਨੇ ਕਿਹਾ ਵੀ ਜਿਹੜੀਆਂ ਤੂੰ ਘਰ 'ਚ ਲੱਕੜੀਆਂ ਜਾਲਦਾ, ਜਿਹੜੀ ਘਰ 'ਚ ਤੇਰੇ ਹਜ਼ਾਰ ਜੀਵ ਜੰਤੂ ਮਰਦੇ ਨੇ, ਤਾਂ ਇਹਨਾਂ ਦਾ ਸੂਤਕ ਫਿਰ ਕਿੱਥੇ ਗਿਆ, ਠੀਕ। ਸੋ ਬਹੁਤ ਸਾਰੀਆਂ ਗੱਲਾਂ ਨੇ। ਸੋ ਇਸੇ ਤਰ੍ਹਾਂ ਉਹਨਾਂ ਨੂੰ ਲੋਕਾਂ ਨੇ ਜੀਵਨ ਜਾਂਚ ਪੁੱਛੀ ਕਿ ਜੋਗੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਦੀ ਉਹਨਾਂ ਨੇ ਵਿਆਖਿਆ ਕੀਤੀ, ਠੀਕ। ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ, ਮੈਂ ਤਾਂ ਬਸ ਇਹੀ ਕਹੂੰਗਾ। ਅਤੇ ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਪਰ ਇਹੀ ਹੈ ਕਿ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਸ਼ਾਮ ਨੂੰ, ਆਕਾਸ਼ ਵੱਲ ਦੇਖਦੇ ਹੋ, ਸੋ ਜਦੋਂ ਤੁਸੀਂ ਇਸ ਬ੍ਰਹਿਮੰਡ ਨੂੰ, ਇਹਨਾਂ ਤਾਰਿਆਂ ਨੂੰ ਘੁੰਮਦਾ ਦੇਖਦੇ ਹੋ, ਤਾਂ ਤੁਹਾਨੂੰ ਕੀਰਤਨ ਸੋਹਲਾ ਯਾਦ ਆਉਂਦਾ ਹੋਵੇਗਾ। ਸੇ ਭਵਨ ਗਗਨ ਮੈਂ ਥਾਲ ਰਵੀ ਚੰਦ ਦੀਪਕ ਮਨ ਤਾਰਕਾ ਮੰਡਲ ਜਨਕ ਮੋਤੀ। ਅਤੇ ਮੇਰੀ ਕਿਉਂਕਿ ਯੂਨੀਵਰਸ ਦੇ ਵਿੱਚ ਦਿਲਚਸਪੀ ਹੈ ਤਾਂ ਮੈਨੂੰ ਤਾਂ ਬੜਾ ਵਧੀਆ ਲੱਗਦਾ ਅਤੇ ਮੈਂ ਇਸ ਤਰ੍ਹਾਂ ਦੀ ਰਚਨਾ ਕਿਤੇ ਹੋਰ ਨਹੀਂ ਪੜ੍ਹੀ। ਜਦੋਂ ਤੁਸੀਂ ਪੜ੍ਹਦੇ ਹੋ ਤਾਂ ਤੁਹਾਨੂੰ ਪੂਰਾ ਜਿਹੜਾ ਯੂਨੀਵਰਸ ਹੈ ਉਹ ਘੁੰਮਦਾ ਮਹਿਸੂਸ ਹੁੰਦਾ। ਤੋ ਇਹ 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 ਏਡੀ ਵੱਡੀ ਸੋਚ ਬ੍ਰਹਿਮੰਡਾਂ ਖੰਡਾਂ ਬ੍ਰਹਿਮੰਡਾਂ ਤੱਕ ਫੈਲੀ ਹੋਈ ਗੁਰੂ ਨਾਨਕ ਸਾਹਿਬ ਦੀ ਹੋ ਸਕਦੀ ਹੈ। ਉਹਨਾਂ ਦੀ ਬਾਣੀ ਦੇ ਵਿੱਚ ਬਹੁਤ ਕੁਛ ਹੈ, ਉਹਨਾਂ ਦੀ ਬਾਣੀ ਭਰੀ ਪਈ ਹੈ, ਲੇਕਿਨ ਮਨੁੱਖ ਕੋਲ ਅੱਖ ਨਹੀਂ, ਨਾ ਉਸ ਕੋਲ ਸਮਝ ਹੈ, ਉਹ ਸਿਰਫ ਮੱਥੇ ਟੇਕਦਾ ਹੈ। ਗੁਰਪੁਰਬ ਆਉਣਗੇ ਜਾਣਗੇ ਅਤੇ ਉਹ ਮੱਥੇ ਟੇਕ ਆਇਆ ਕਰੇਗਾ, ਦੇਗ ਕਰਾਇਆ ਕਰੇਗਾ, ਦੇਗ ਛਕ ਆਇਆ ਕਰੇਗਾ, ਲੰਗਰ ਛਕ ਆਇਆ ਕਰੇਗਾ। ਲੇਕਿਨ ਜਿਹੜਾ ਗੁਰੂ ਨਾਨਕ ਦੇਵ ਨੂੰ ਸਮਝਣਾ ਨਾ, ਉਹ ਬਹੁਤ ਦੂਰ ਦੀ ਗੱਲ ਹੈ। ਅਤੇ ਜਦੋਂ ਤੁਹਾਨੂੰ ਗੁਰੂ ਨਾਨਕ ਦੇਵ ਸਮਝ ਆ ਗਿਆ ਨਾ, ਫਿਰ ਤੁਹਾਨੂੰ ਇੱਕ ਜਿਹੜਾ ਇਸ ਤਰ੍ਹਾਂ ਦਾ ਤ੍ਰਿਪਤੀ, ਇਸ ਤਰ੍ਹਾਂ ਦਾ ਆਨੰਦ ਹੋਵੇਗਾ ਅਤੇ ਜਿਹੜਾ ਤੁਸੀਂ ਬਿਆਨ ਨਹੀਂ ਕਰ ਪਾਓਗੇ। ਸੋ ਮੈਂ ਇਹੀ ਕਹਿਣਾ ਸੀ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸੋ ਦੋਸਤੋ, ਗੁਰੂ ਨਾਨਕ ਸਾਹਿਬ ਬਾਰੇ ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਸੋ ਉਹਨਾਂ ਦਾ ਜਿਹੜਾ ਜੀਵਨ ਹੈ, ਉਹ ਸਾਨੂੰ ਚੰਗੀ ਤਰ੍ਹਾਂ ਵਾਚਣਾ ਚਾਹੀਦਾ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੂੰ ਸੁਧਾਰਿਆ, ਕਿਸ ਤਰ੍ਹਾਂ ਮਤਲਬ ਉਹਨਾਂ ਨੂੰ ਜੇ ਚਾਹੁੰਦੇ ਤਾਂ ਜਿਸ ਤਰ੍ਹਾਂ ਉਹਨਾਂ ਦੀ ਮਾਨਤਾ ਹੈਗੀ ਆ, ਜਿਸ ਤਰ੍ਹਾਂ ਉਹਨਾਂ ਨੂੰ ਦੁਨੀਆ ਮੰਨਦੀ ਸੀ, ਨੇਪਾਲ ਦੇ ਵਿੱਚ, ਚਾਈਨਾ ਦੇ ਵਿੱਚ, ਈਰਾਨ, ਇਰਾਕ ਦੇ ਵਿੱਚ, ਜਿੱਥੇ ਜਿੱਥੇ ਤੱਕ ਘੁੰਮੇ ਆ ਉਹ, ਬੰਗਾਲ ਦੇ ਵਿੱਚ, ਹਰ ਜਗ੍ਹਾ ਉਹਨਾਂ ਦੇ ਫਾਲੋਅਰ ਸੀਗੇ। ਲੇਕਿਨ ਕਦੀ ਉਹਨਾਂ ਨੇ ਕੋਈ ਆਪਣਾ ਮੱਠ ਨਹੀਂ ਬਣਾਇਆ, ਕਦੀ ਉਹਨਾਂ ਨੇ ਆਪਣੀ ਪੂਜਾ ਨਹੀਂ ਕਰਵਾਈ। ਇਹ ਵੱਖਰੀ ਗੱਲ ਹੈ ਕਿ ਸਾਨੂੰ ਜਿਹੜੀਆਂ ਚੀਜ਼ਾਂ ਤੋਂ ਉਹਨਾਂ ਨੇ ਮੋੜਿਆ ਸੀ, ਅਸੀਂ ਉਹਨਾਂ ਚੀਜ਼ਾਂ ਨਾਲ ਮੁੜ ਕੇ ਫੇਰ ਜਿਹੜੇ ਸਮਾਜ ਨੂੰ ਜਿੱਥੋਂ ਉਹਨਾਂ ਨੇ ਸੁਧਾਰਨ ਦੀ ਕੋਸ਼ਿਸ਼ ਕੀਤੀ ਸੀ, ਅਸੀਂ ਉਹਨਾਂ ਵਹਿਮਾਂ ਭਰਮਾਂ ਦੇ ਵਿੱਚ, ਉਹਨਾਂ ਹੀ ਚੀਜ਼ਾਂ ਦੇ ਵਿੱਚ ਅਸੀਂ ਫੇਰ ਹੈ ਜਿਹੜਾ ਉਹ ਫਸ ਚੁੱਕੇ ਹਾਂ। ਤੋ ਸਾਨੂੰ ਇਹ ਦਿਨ ਨੇ ਜਿਹੜੇ ਮਤਲਬ ਕੱਤਕ ਦੀ ਪੂਰਨਮਾਸ਼ੀ ਨੂੰ ਹਰੇਕ ਸਾਲ ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਉਹ ਮਨਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਸੀਂ ਉਹਨਾਂ ਦੀਆਂ ਸਿੱਖਿਆਵਾਂ 'ਤੇ ਅਮਲ ਕਰੀਏ, ਜੇ ਅਸੀਂ ਉਹਨਾਂ ਦੀ ਜੀਵਨ ਜਾਂਚ ਨੂੰ ਥੋੜ੍ਹੇ ਬਹੁਤਾ ਵੀ ਅਪਣਾਈਏ। ਸੋ ਉਹਨਾਂ ਉਹ ਬੜੇ ਸਪਸ਼ਟ ਨੇ। ਮਤਲਬ ਮੈਂ ਦੇਖਿਆ ਕਿ ਜੇ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਪੜ੍ਹਦੇ ਹੋ, ਉਹਨਾਂ ਦਾ ਹਰ ਗੱਲ ਦੇ ਵਿੱਚ ਹੀ ਉਹ ਬੜੇ ਸਪਸ਼ਟ ਨੇ ਅਤੇ ਉਹਨਾਂ ਦੀ ਜਿਹੜੀ ਇੱਕ ਉਹਨਾਂ ਦਾ ਜਿਹੜਾ ਗਿਆਨ ਹੈ, ਮਤਲਬ ਜਿੱਦਾਂ ਗਿਆਨ ਨੂੰ ਉਹਨਾਂ ਨੇ ਮੁੱਖ ਰੱਖਿਆ, ਸ਼ਬਦ ਨੂੰ ਮੁੱਖ ਰੱਖਿਆ ਅਤੇ ਕਰਮ ਕਾਂਡ ਨੂੰ, ਵਹਿਮਾਂ ਭਰਮਾਂ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਨਕਾਰਿਆ। ਸੋ ਉਸ ਜ਼ਮਾਨੇ 'ਚ ਇਸ ਤਰ੍ਹਾਂ ਦਾ ਜਿਹੜਾ ਰੈਸ਼ਨਲ ਕੋਈ ਗੁਰੂ ਜਿਹੜਾ ਹੈਗਾ ਤੁਹਾਨੂੰ ਵੇਖਣ ਨੂੰ ਮਿਲਦਾ ਤਾਂ ਉਹ ਗੁਰੂ ਨਾਨਕ ਸਾਹਿਬ ਦੇ ਪੱਧਰ ਦਾ ਬਹੁਤ ਘੱਟ ਹੈ। ਕਬੀਰ ਜੀ ਉਹ ਤੋਂ ਪਹਿਲਾਂ ਹੋਏ ਨੇ, ਕਬੀਰ ਜੀ ਵੀ ਬਹੁਤ ਕਮਾਲ ਦੀ ਬਾਣੀ ਆ ਉਹਨਾਂ ਦੀ, ਉਹਨਾਂ ਦੇ ਜਿਹੜੇ ਸ਼ਲੋਕ ਨੇ। ਸੋ ਮੈਂ ਇਹ ਨਹੀਂ ਕਹਿੰਦਾ ਕਿ ਬਾਕੀ ਜਿਹੜੇ ਜਿੰਨੇ ਵੀ ਭਗਤ ਹੋਏ ਨੇ ਉਹਨਾਂ ਦੀ ਵੀ ਬਾਣੀ ਬਹੁਤ ਮਹੱਤਵਪੂਰਨ ਹੈ, ਬਹੁਤ ਵਧੀਆ ਹੈ, ਲੇਕਿਨ ਗੁਰੂ ਨਾਨਕ ਸਾਹਿਬ ਦਾ ਤਾਂ ਜਿੰਨਾ ਵੀ ਉਹਨਾਂ ਦੀ ਰਚਨਾ ਹੈ, ਕਮਾਲ ਦੀ ਰਚਨਾ ਹੈ। ਸੋ ਤੁਸੀਂ ਜਦੋਂ ਵੀ ਜਾਂਦੇ ਹੋ, ਮਤਲਬ ਗੁਰਪੁਰਬ 'ਤੇ ਜਾਂਦੇ ਹੋ ਜਾਂ ਤੁਸੀਂ ਆਮ ਦਿਨਾਂ 'ਚ ਗੁਰਦੁਆਰਾ ਸਾਹਿਬ ਜਾਂ ਕਿਤੇ ਜਾਂਦੇ ਹੋ ਜਾਂ ਤੁਸੀਂ ਪੜ੍ਹਦੇ ਹੋ, ਮਤਲਬ ਇਹ ਨਹੀਂ ਵੀ ਕਿ ਜ਼ਰੂਰ ਅਸੀਂ ਰੱਟਾ ਫਕੇਸ਼ਨ ਹੀ ਕਰਨੀ ਹੈ, ਮਤਲਬ ਵੀ ਪੰਜ ਬਾਣੀਆਂ ਹੀ ਪੜ੍ਹਨੀਆਂ ਨੇ। ਮੈਂ ਕੋਈ ਮਤਲਬ ਮਰਿਆਦਾ ਤਾਂ ਨਹੀਂ ਤੁਹਾਨੂੰ ਸਿਖਾ ਰਿਹਾ, ਇਹ ਤੁਹਾਡੀ ਆਪਣੀ ਮਰਜ਼ੀ ਹੈ ਜਾਂ ਮਤਲਬ ਜਿਹੜੇ ਧਾਰਮਿਕ ਅਦਾਰੇ ਨੇ ਉਹਨਾਂ ਦੀ ਮਰਜ਼ੀ ਹੈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਚਾਹੇ ਤੁਸੀਂ ਇੱਕ ਪੌੜੀ ਪੜ੍ਹੋ, ਲੇਕਿਨ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਵੀ ਉਹਦੇ ਵਿੱਚ ਕਿਹਾ ਕੀ ਹੈ। ਇਹ ਨਹੀਂ ਕਿ ਅਸੀਂ ਪੜ੍ਹੀ ਜਾਂਦੇ ਹਾਂ ਪੜ੍ਹੀ ਜਾਂਦੇ ਹਾਂ, ਨਾ ਸਾਨੂੰ ਅਰਥ ਪਤਾ ਲੱਗਦੇ ਨੇ, ਬਸ ਅਸੀਂ ਇੱਕ ਆਪਣੀ ਰੂਟੀਨ ਪੂਰੀ ਕਰ ਲਿਆ। ਅਤੇ ਜੇ ਤੁਸੀਂ ਰੂਟੀਨ ਹੀ ਪੂਰੀ ਕਰਦੇ ਆ ਤਾਂ ਫਿਰ ਇਹ ਕਰਮ ਕਾਂਡ ਹੈ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਸਿੱਖਣਾ, ਸੋ ਇਹਨਾਂ ਚੀਜ਼ਾਂ ਨੂੰ ਅਸੀਂ ਲਾਗੂ ਕਰਨਾ ਅਤੇ ਅਖੰਡ ਪਾਠ ਸਾਹਿਬ ਨੇ ਜਾਂ ਜਿਹੜੇ ਬਾਣੀ ਦਾ ਮਤਲਬ ਪ੍ਰਕਾਸ਼ ਹੈ, ਉਹ ਸਾਡੇ ਲਈ ਸਿਰਫ ਇੱਕ ਦਿਖਾਵਾ ਬਣ ਕੇ ਨਾ ਰਹਿ ਜਾਵੇ। ਸੋ ਇਹ ਅਸੀਂ ਦੇਖਣਾ ਅਤੇ ਅਸੀਂ ਕੀ ਹੈ, ਅਸੀਂ ਬਾਹਰੀ ਜਿਹੜੇ ਮਨੁੱਖ ਦੇ ਭੇਖ ਨੇ, ਪਹਿਰਾਵੇ ਨੇ, ਉਹਨਾਂ ਦੇ ਵਿੱਚ ਉਲਝੇ ਹੋਏ ਹਾਂ, ਤਾਂ ਜਿੱਥੋਂ ਸਾਨੂੰ ਨਿਜਾਤ ਲੈਣ ਦੀ ਲੋੜ ਹੈ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਤੁਸੀਂ ਸਾਰੇ ਹੀ ਬਹੁਤ ਸਿਆਣੇ ਹੋ। ਸੋ ਜਿਹੜਾ ਮਤਲਬ ਲੰਗਰ ਵੀ ਹੈ, ਲੰਗਰ ਦਾ ਵੀ ਸਾਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਜਿਹੜਾ ਲੰਗਰ ਹੈ ਮਤਲਬ ਉਹ ਜਿਹੜੇ ਹੈਗੇ ਨੇ ਲੋੜਵੰਦ ਲੋਕ, ਉਹਨਾਂ ਤੱਕ ਪੁੱਜਣਾ ਚਾਹੀਦਾ। ਜੇ ਅਸੀਂ ਉਹਨਾਂ ਨੂੰ ਤਾਂ ਮੈਂ ਦੇਖਿਆ, ਮੈਂ ਆਪ ਮਤਲਬ ਲੰਗਰਾਂ 'ਚ ਜਾ ਕੇ ਦੇਖਿਆ। ਸੋ ਜੇ ਕਿਸੇ ਮਜ਼ਦੂਰ ਨੇ ਦੋ ਪ੍ਰਸ਼ਾਦੇ ਮੰਗ ਲਏ ਤਾਂ ਬਾਬਾ ਨੂੰ ਟੁੱਟ ਕੇ ਪੈਂਦਾ ਕਿ ਤੂੰ ਦੂਜੀ ਵਾਰ ਲੈਣ ਆ ਗਿਆ, ਤੂੰ ਇੱਥੋਂ ਕਿਉਂ ਲੈ ਕੇ ਜਾਂਦਾ, ਤੂੰ ਐਂ ਫਲਾਣਾ। ਸੇ ਜੇ ਜਿਹੜੇ ਰੱਜੇ ਹੋਏ ਨੇ ਅਤੇ ਜਦੋਂ ਕੋਈ ਉਹ ਆਉਂਦੇ ਨੇ, ਮੰਤਰੀ ਨੇ, ਕੋਈ ਹੋਰ ਆ, ਤਾਂ ਅਸੀਂ ਉਹਨਾਂ ਦੇ ਅੱਗੇ ਹੱਥ ਜੋੜੀ ਜਾਂਦੇ ਹਾਂ ਕਿ ਆਓ ਜੀ ਪ੍ਰਸ਼ਾਦਾ ਛਕ ਕੇ ਜਾਇਓ, ਆਓ ਜੀ ਪ੍ਰਸ਼ਾਦਾ ਛਕ ਕੇ ਜਾਇਓ, ਉਹਨਾਂ ਬੈਠਣ ਨੂੰ ਤਿਆਰ ਹੁੰਦੇ ਨੇ। ਸੋ ਇਸੇ ਤਰ੍ਹਾਂ ਵੱਡੇ ਵੱਡੇ ਜਿਹੜੇ ਸੰਤ ਮਹਾਤਮਾ ਨੇ, ਸੋ ਉਹਨਾਂ ਦੇ ਵਿੱਚ ਵੀ ਮੈਂ ਦੇਖਿਆ, ਉਹ ਵੀ ਕਦੀ ਪੰਕਤ ਪੰਕਤ ਦੇ ਵਿੱਚ ਬੈਠ ਕੇ ਲੰਗਰ ਨਹੀਂ ਛਕਦੇ। ਸੋ ਨਾ ਹੀ ਉੱਥੇ ਮਿਹਨਤ ਕਰਦੇ ਨੇ, ਨਾ ਹੀ ਕਦੀ ਮੈਂ ਲੰਗਰ ਵਰਤਾਉਂਦੇ ਦੇਖੇ ਨੇ, ਨਾ ਹੀ ਬਣਾਉਂਦੇ ਦੇਖੇ ਨੇ, ਨਾ ਹੀ ਕਦੇ ਭਾਂਡੇ ਮਾਂਜਦੇ ਧੋਂਦੇ ਦੇਖੇ ਨੇ। ਬਸ ਚਿੱਟੇ ਪਹਿਰਾਵੇ, ਚਿੱਟੇ। ਹੁਣ ਅਸੀਂ ਮਤਲਬ ਇਹ ਸੋਚੀਏ ਕਿ ਜੇ ਅੱਜ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਸਧਾਰਨ ਪਹਿਰਾਵੇ ਦੇ ਵਿੱਚ ਸਾਡੇ ਕੋਲ ਆ ਜਾਂਦੇ ਨੇ, ਕੀ ਅਸੀਂ ਉਹਨਾਂ ਨੂੰ ਐਕਸੈਪਟ ਕਰਾਂਗੇ? ਅਸੀਂ ਭੇਖਧਾਰੀ ਬੰਦਿਆਂ ਨੂੰ ਹੀ ਕਿਉਂ ਐਕਸੈਪਟ ਕਰਦੇ ਹਾਂ? ਜੇ ਕੋਈ ਸੰਤ ਕਿਸੇ ਆਮ ਜਿਹੇ ਸਾਈਕਲ 'ਤੇ ਸਧਾਰਨ ਕੁੜਤਾ ਪਜਾਮਾ ਪਾਈ ਫਿਰਦਾ ਅਤੇ ਅਸੀਂ ਉਹਦਾ ਗਿਆਨ ਥੋੜ੍ਹਾ ਦੇਖਦੇ ਹਾਂ। ਅਸੀਂ ਇਹ ਦੇਖਦੇ ਹਾਂ ਵੀ ਕਿ ਇਹਦਾ ਪਹਿਰਾਵਾ ਕਿੰਨਾ, ਉਹਦੇ ਤੋਂ ਅਤਰ ਫੁਲੇਲਾਂ ਦੀ ਮਹਿਕ ਆਉਂਦੀ ਹੋਵੇ, ਉਹਦੇ ਵੱਡੇ ਵੱਡੇ ਮਤਲਬ ਜਿੱਦਾਂ ਚੋਲੇ ਪਾਏ ਹੋਣ, ਤਾਂ ਤਾਂ ਸਾਡੇ ਲਈ ਉਹ ਮਹਾਨ ਹੈ। ਤਾਂ ਸਾਨੂੰ ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲਣਾ ਪਵੇਗਾ। ਗੱਲਾਂ ਤਾਂ ਹੋਰ ਕਰਨ ਵਾਲੀਆਂ ਬਹੁਤ ਨੇ, ਪਰ ਤੁਹਾਨੂੰ ਸਮਝਾਉਣ ਵਾਲੇ ਵੀ ਬਹੁਤ ਨੇ। ਮੈਂ ਤਾਂ ਮਤਲਬ ਕਿ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਰਧਾਲੂ ਹੋਣ ਦੇ ਨਾਤੇ, ਮਤਲਬ ਉਹਨਾਂ ਦਾ ਰਿਸਪੈਕਟ ਕਰਨ ਦੇ ਨਾਤੇ ਦੋ ਸ਼ਬਦ ਨੇ ਜਿਹੜੇ ਕਹਿ ਦਿੱਤੇ। ਸੋ ਚਲੋ ਇੱਥੇ ਹੀ ਕਰਦੇ ਹਾਂ ਬਸ, ਅਤੇ ਤੁਹਾਨੂੰ ਫੇਰ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ Major Mangat ਨੂੰ ਦਿਓ ਆਗਿਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।